ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ LSI ਕੇ YouTube channel ਤੇ। ਤੁਸੀਂ ਝੋਨੇ ਦੀ ਵੀਡੀਓ ਦੇਖ ਰਹੇ ਹੋ, ਇੱਕ ਝੋਨੇ ਦਾ ਡੱਕਾ ਜਿਹੜਾ ਖਾਲ ਦੇ ਵਿੱਚ ਸਿੱਟਿਆ ਮਿੱਧਿਆ ਪਿਆ ਸੀ ਲਗਭਗ। ਜਿਵੇਂ ਆਪਣੇ ਪ੍ਰੋਡਕਟ ਪਵਾ ਰਹੇ ਆ ਬਹੁਤ ਸਾਰੇ ਲੋਕ ਵੀ ਆਹ ਪਾ ਦੇ, ਆਹ ਚੱਲ ਪਊ, ਆਹ ਪਾ ਦੇ, ਆਹ ਵੀ ਤੱਤਾਂ ਤੋਂ ਬਿਨਾਂ ਜ਼ਹਿਰੀਲੇ ਤੱਤ ਆ ਜਿਹੜੇ ਉਹ ਪਵਾ ਰਹੇ ਹੈ, ਉਹਨਾਂ ਨੂੰ ਬੰਦ ਕਰਨ ਦਾ, ਉਹ ਪਾਉਣ ਦੀ ਜ਼ਰੂਰਤ ਨਹੀਂ। ਕਈ ਵਾਰੀ ਝੋਨਾ ਡੂੰਘਾ ਲੱਗਿਆ ਹੁੰਦਾ ਜਾਂ ਉੱਚਾ ਲੱਗਿਆ ਹੁੰਦਾ, ਉਹ ਜੜ੍ਹਾਂ ਆਪਣੇ ਡਬਲ ਜੜ੍ਹ ਤਾਂ ਤੁਸੀਂ ਸੁਣੀ ਹੋਊ। ਇਹ ਝੋਨੇ ਦੇ ਡੱਕੇ ਦੀਆਂ ਦੇਖੋ ਚਾਰ ਜੜ੍ਹਾਂ, ਪਹਿਲੀ ਜੜ੍ਹ ਤਾਂ ਇਹਨੇ ਇੱਥੇ ਬਣਾਈ, ਫਿਰ ਦੂਜੀ ਜੜ੍ਹ ਨਾਲ, ਤੀਜੀ ਜੜ੍ਹ ਇੱਥੋਂ ਜਿੱਥੇ ਟੁੱਟਿਆ, ਚੌਥੀ ਜੜ੍ਹ ਉਹ ਜਿੱਥੋਂ ਝੋਨਾ ਚੱਲਿਆ ਹੋਇਆ ਅਤੇ ਬੂਝਾ ਇਹ ਬਣਾ ਰਿਹਾ ਝੋਨਾ। ਦੇਖੋ ਦੋ ਡੱਕੇ ਕੱਢਿਆ, ਤੀਜਾ ਕੱਢ ਰਿਹਾ, ਅਤੇ ਜਿੱਥੇ ਇਹਦੀ ਜੜ੍ਹ ਜਮਾਂ ਲਾਸਟ ਸੀ ਪਹਿਲੀ, ਉੱਥੋਂ ਵੀ ਇਹਨੇ ਅਲੱਗ ਪਾਸੇ ਦੀ ਫੁਟਾਰ ਕਰਿਆ। ਮੰਨ ਲਓ ਗਿੱਠ ਡੇਢ ਗਿੱਠ ਸੰਨ ਪਾ ਕੇ ਇਹਨੇ ਉੱਥੋਂ ਵੀ ਫੁਟਾਰ ਕਰਿਆ ਨੇ। ਜਿੱਥੇ ਆਹ ਛੋਟਾ ਬੂਝਾ ਦੇਖ ਰਹੇ ਹੋ, ਇਹ ਇਹਦੀ ਅਸਲੀ ਜੜ੍ਹ ਆ, ਪੁਰਾਣੀ ਜੜ੍ਹ ਆ, ਜਿਹੜਾ ਛੋਟਾ ਬੂਝਾ। ਜਿਹੜਾ ਇਹ ਵੱਡਾ, ਇਹ ਦੂਰ ਤੱਕ ਤਿੰਨ ਜੜ੍ਹਾਂ ਬਣਾ ਕੇ ਫੇਰ ਚੱਲਿਆ ਅਤੇ ਉਨੀ ਤਾਕਤ ਨਾਲ ਇਹਨੇ ਆਪਦੇ ਪੁਰਾਣੇ ਥਾਂ ਵੀ ਫੁਟਾਰ ਕਰੀ ਹੈ। ਮੰਨ ਲਓ ਇੱਕ ਤੋਂ ਦੋ ਬੂਟੇ ਬਣ ਗਏ, ਤਿੰਨ ਡੱਕੇ ਉੱਧਰ ਕੱਢਿਆ, ਇੱਕ ਇੱਧਰ ਚੱਲ ਪਿਆ ਅਤੇ ਹਜੇ ਹੋਰ ਵੀ ਫੁਟਾਰ ਕਰਦਾ। ਅਤੇ ਖਾਲ ਦੇ ਵਿੱਚ ਸਿੱਟਿਆ ਮੱਧੇ ਹੀ ਪਿਆ ਸੀ, ਆਪਾਂ ਦੇਖਿਆ, ਮੈਂ ਆਖਿਆ ਵੀ ਵੀਡੀਓ ਪਾ ਦਿੰਦੇ ਹਾਂ ਚਲੋ। ਅਤੇ ਜਿਹੜੇ ਕਹਿੰਦੇ ਚੱਲਦਾ ਨਹੀਂ, ਇਹ ਝੋਨਾ ਲਗਭਗ 20 ਦਿਨਾਂ ਬਾਅਦ ਇਹ ਪੋਜੀਸ਼ਨ 'ਚ ਆਇਆ। ਅੱਜ ਤੋਂ 20-22 ਦਿਨ ਪਹਿਲਾਂ ਦੀ ਇਹ ਫੱਕ ਦੀ ਜਿਹੜੀ ਪਨੀਰੀ ਦੀ ਮੰਨ ਲਓ ਡਿੱਗਿਆ ਹੋਇਆ ਡੱਕਾ ਸੀ। ਚਾਰ ਜੜ੍ਹਾਂ ਬਣਾਈਆਂ ਨੇ ਚਾਰ ਚਾਰ ਉਂਗਲਾਂ ਦੇ ਸੰਨ 'ਤੇ। ਤਾਂ ਜਿੰਨੀ ਡੂੰਘਾਈ 'ਚ ਲੱਗੂਗਾ, ਜਿੰਨੀ ਇਹ ਉਚਾਈ 'ਚ ਲੱਗੂਗਾ, ਇਹਨੇ ਸਹੀ ਥਾਂ 'ਤੇ ਜੜ੍ਹ ਬਣਾ ਕੇ ਆਪਣੇ ਦੇਖਣਾ ਗਾ, ਠੀਕ ਹੈ। ਇਹ ਆਪਣੇ ਆਪ ਹੀ ਚੱਲ ਪੈਂਦਾ, ਕੋਈ ਪ੍ਰੋਡਕਟ ਪਾਉਣ ਨਾਲ ਨਹੀਂ ਚੱਲਦਾ। ਤਾਂ ਫਾਲਤੂ ਦੇ ਖਰਚੇ ਨਾ ਕਰੋ, ਸਿਰਫ ਤੱਤ ਪਾਓ।